ਹੈ। 84 ਦੇ ਵਿੱਚ ਆਪਾਂ 84 ਕਹਿੰਦੇ ਆ, 84 ਅਟੈਕ ਹੋਇਆ, ਆਪਾਂ ਨੂੰ ਦੇਖ ਗਿਆ ਸਾਹਮਣੇ, ਅਕਾਲ ਤਖਤ ਢਹਿੰਦਾ ਦਿਖਿਆ। ਹਰਮੰਦਰ ਸਾਹਿਬ ਜਾਓ, ਹੁਣ ਤੱਕ ਛਾਨਣੀ ਹੋਈਆਂ ਕੰਧਾਂ ਦਿਖਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਵਿੱਚ ਗੋਲੀਆਂ ਵੱਜੀਆਂ। ਪਰ ਦੁੱਖ ਦੀ ਗੱਲ, ਇਹਨਾਂ ਗੱਲਾਂ ਨੂੰ ਸਾਡੇ ਆਗੂਆਂ ਨੇ, ਸੰਤਾਂ ਨੇ ਪਿੰਡ ਪਿੰਡ ਜਾ ਕੇ ਦੁਹਰਾਇਆ। ਇੱਕ ਇੱਕ ਟੇਪ ਸੰਤਾਂ ਦੀ ਸੁਣੋ, ਉਹਨਾਂ ਨੇ ਕਈ ਸਾਲ ਪਹਿਲਾਂ ਕਹਿ ਦਿੱਤਾ, ਸਿੱਖੋ ਇਹ ਕੰਮ ਹੋਣ ਵਾਲਾ ਹੈ, ਅੱਜ ਖੇ ਆਖੋ ਸਤ। ਪਰ ਸਾਡੀ ਬਦਕਿਸਮਤੀ ਆਪਾਂ ਮੰਨੇ ਨਹੀਂ, ਆਪਾਂ ਉਸ ਵੱਲ ਧਿਆਨ ਨਹੀਂ ਦਿੱਤਾ। ਇੱਕ ਤਾਂ ਹੋਰ ਸਾਡੇ ਵਿੱਚ ਗੁਰੂ ਜੀ ਨੇ ਕਿਰਪਾ ਕਰ ਦਿੱਤੀ, ਮਾਤਾ ਜੀ ਨੇ ਕਿਰਪਾ ਕਰ ਦਿੱਤੀ। ਉਹ ਵੈਸੇ ਤਾਂ ਟੈਕਨੀਕਲ ਪੁਆਇੰਟ ਹੈ, ਬਣਾ ਦਿੱਤਾ ਕਿ ਮਾਤਾ ਜੀ ਨੇ ਪਤਾਸੇ ਪਾਤੇ। ਕੋਈ ਐਸੀ ਗੱਲ ਨਾ ਆਖਿਓ ਕਿ ਸੰਤ ਕਿਤੇ ਇਤਿਹਾਸਕ ਪੁਆਇੰਟ ਨੂੰ ਲੱਥਦੇ ਨੇ। ਵਿਚਾਰ ਹੁੰਦੀ ਹੈ, ਆਪੋ ਆਪਣੀ ਵਿਚਾਰ, ਆਪੋ ਆਪਣੀ ਸਾਧ ਸੰਗਤ ਹੱਦ ਹੈ ਕੋਈ। ਕਹਿੰਦੇ ਮਹਾਰਾਜ ਤਿਆਰ ਕਰਨ ਲੱਗੇ ਸੀ ਅੰਮ੍ਰਿਤ, ਤੇ ਮਾਤਾ ਜੀ ਨੇ ਲਿਆ ਕੇ ਪਤਾਸੇ ਪਾਏ। ਦੁੱਖ ਨਾ ਮਨਾਉਣਾ ਤੇ ਮੈਨੂੰ ਮਾਫ ਵੀ ਕਰ ਦੇਣਾ। ਇਹਦਾ ਭਾਵ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਤਾ ਨਹੀਂ ਸੀ ਵੀ ਅੰਮ੍ਰਿਤ ਵਿੱਚ ਪਤਾਸੇ ਵੀ ਪੈਂਦੇ ਹੁੰਦੇ ਐ। ਅੱਜ ਖੇ ਆਖੋ ਸਤਨਾਮ। ਜੇ ਮਾਤਾ ਨਾ ਲਿਆਉਂਦੀ ਸ਼ਾਇਦ ਉਹ ਸੁੱਕਾ ਹੀ ਰਗੜੀ ਜਾਂਦੇ। ਗੱਲਾਂ ਬਹੁਤ ਨੇ ਇਤਿਹਾਸ ਵਿੱਚ ਜਿਹੜੀ ਅਸੀਂ ਮਨ ਘੜਤ ਵਿੱਚ ਠੋਕ ਦਿੱਤੀਆਂ ਨੇ। ਇਹ ਗੱਲਾਂ ਕੁਝ ਸੋਚਣ ਵਿਚਾਰਨ ਤੋਂ ਹੀ ਪਤਾ ਲੱਗਦਾ ਹੁੰਦਾ, ਇਤਿਹਾਸ ਪੜ੍ਹਨ ਤੋਂ ਪਤਾ ਨਹੀਂ ਲੱਗਦਾ ਹੁੰਦਾ ਇਤਿਹਾਸ ਕੀ ਹੈ। ਉਹਦੇ ਵਿੱਚੋਂ ਪ੍ਰਤੀਕ ਲੈਣੇ ਆਪਾਂ ਨੇ, ਇੰਡੀਕੇਸ਼ਨ ਲੈਣੇ, ਇਸ਼ਾਰੇ ਹੁੰਦੇ ਨੇ ਜਿਨ੍ਹਾਂ ਤੋਂ ਕੁਝ ਪਤਾ ਲੱਗਦਾ ਕਿ ਮਾਤਾ ਜੀ ਆ ਗਏ ਜੀ, ਉਹਨਾਂ ਨੇ ਪਤਾਸੇ ਪਾ ਦਿੱਤੇ। ਇਹਦਾ ਭਾਵ ਕਲਗੀਆਂ ਵਾਲੇ ਨੂੰ ਪਤਾਸੇ ਬਾਬਤ ਗਿਆਨ ਨਹੀਂ ਸੀ ਕਿ ਅੰਮ੍ਰਿਤ ਵਿੱਚ ਪਤਾਸੇ ਵੀ ਪੈਣੇ। ਐਸੀ ਗੱਲ ਨਹੀਂ ਹੈਗੀ। ਇਹ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਡਿਊਟੀ ਮਾਤਾ ਜੀ ਦੀ ਲਾਈ ਹੋਵੇ ਕਿ ਪਤਾਸੇ ਲਿਆਉਣੇ। ਕਿਉਂ ਹੋ ਸਕਦਾ ਹੈ? ਖਾਣ ਪੀਣ ਵਾਲੀਆਂ ਚੀਜ਼ਾਂ ਬੀਬੀਆਂ ਦੇ ਹੱਥ ਹੁੰਦੀਆਂ। ਅੱਜ ਖੇ ਆਖੋ ਸਤਨਾਮ। ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਇਹ ਕੋਈ ਅਚਰਜ ਕਰਨ ਵਾਲੀ ਗੱਲ ਨਹੀਂ ਹੈਗੀ। ਸਿਵਲ ਸਪਲਾਈ ਦਾ ਮਹਿਕਮਾ ਇਹਨਾਂ ਦੇ ਹੱਥ, ਇਹਨਾਂ ਦੀ ਮਰਜ਼ੀ ਹੈ ਚਾਰ ਸਬਜ਼ੀ ਨਾਲ ਰੋਟੀ ਖਾ ਦੇਣੀ, ਅਚਾਰੇ ਸਹੀ। ਅੱਜ ਖੇ ਅੱਜ ਤਾਂ ਸਿਰ ਦੁਖਦਾ, ਦੱਸੋ ਕੀ ਵਿਗਾੜੋਗੇ ਨਾ ਤੁਸੀਂ? ਘਰ ਆ ਥੱਕ ਕੇ ਆਊਗਾ ਤਾਂ ਦਹੀਂ ਨਾਲੇ ਖਾ ਲੈ, ਮੇਰਾ ਸਿਰ ਦੁੱਖ, ਕਿਉਂ ਵਿਗਾੜ ਸਕਦੇ ਹੋ? ਸਿਵਲ ਸਪਲਾਈ ਇਹਨਾਂ ਦੇ ਹੱਥ ਹੈ, ਭਾਵੇਂ 6 ਸਬਜ਼ੀਆਂ ਬਣਾ ਕੇ ਖਿਲਾ ਦੇਣ, ਉਹ ਇਹਨਾਂ ਦੇ ਹੱਥ ਸੀ ਗੱਲ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਇਹ ਕਹਿਣਾ ਕਿ ਉਹ ਬਿਨਾਂ ਪਤਾਸੇ ਤੋਂ ਤਿਆਰ ਕਰਨ ਲੱਗੇ ਸੀ, ਮਾਤਾ ਜੀ ਨੇ ਮੌਕਾ ਸਾਂਭ ਲਿਆ, ਨਹੀਂ ਐਸੀ ਗੱਲ ਨਹੀਂ ਹੈ। ਅੰਮ੍ਰਿਤ ਕੋਈ ਛੋਟੀ ਜਿਹੀ ਗੱਲ ਨਹੀਂ ਸੀ ਵੀ ਤੂੰ ਕੰਧ ਬਣਾਉਣ ਲੱਗਿਆ ਸੀ, ਬਜਰੀ ਭੁੱਲ ਗਿਆ ਸੀ ਲਿਆਉਣੀ ਤੇ ਸੀਮਿੰਟ ਦਾ ਥੈਲਾ ਭੁੱਲ ਗਿਆ ਸੀ, ਐਸੀ ਗੱਲ ਨਹੀਂ। ਅੰਮ੍ਰਿਤ ਮੋਲਕ ਦਾਤ ਹੈ, ਉਹ ਇੱਕ ਬੜਾ ਭਾਰੀ ਲੰਮੇ ਸਮੇਂ ਤੋਂ ਸ਼ੈਡਿਊਲਡ ਪ੍ਰੋਗਰਾਮ ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਲੱਗੀ ਹੋਈ ਡਿਊਟੀ ਮਾਤਾ ਜੀ ਨੇ ਭੁਗਤਾਈ। ਕਿਉਂ ਭੁਗਤਾਈ? ਮਿੱਠਤ ਪਿਆਰ ਕਰ ਉਪਦੇਸ਼ ਝਿੜਕੈ ਬਹੁ ਭਾਤੀ ਬਹੁਰ ਪਿਤਾ ਗਲ ਲਾਵੇ।
ਪਿਆਰ ਦਾ ਮਾਦਾ, ਮਿਠਾਸ ਦਾ ਮਾਦਾ ਬੱਚੇ ਦੇ ਵਿੱਚ ਮਾਂ ਦੇ ਵਿਰਸੇ ਵਿੱਚ ਹੁੰਦਾ ਹੈ। ਅੱਜ ਕੇ ਆਖੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹ ਚੀਜ਼ ਬਖਸ਼ੀ। ਸਾਧ ਸੰਗਤ, ਇਨਕੋ ਆਬ ਹਯਾਤ ਦਿਓ ਹੈ। ਇਹ ਗੱਲਾਂ ਸੁਣ ਕੇ ਇਹੀ ਗੱਲ ਹੁਣ ਸਾਡੇ ਸਮੇਂ ਤੇ ਵਾਪਰੀ। ਸੰਤ ਮਹਾਰਾਜ ਬਹੁਤ ਕਹਿੰਦੇ ਰਹੇ, ਚੰਗੇ ਚੰਗੇ ਵਿਦਵਾਨਾਂ ਦੇ ਵੀ ਇਹ ਰਾਏ ਹੁੰਦੇ ਰਹੇ।